ਫੜ ਕੇ।
ਬੱਚੇ ਮਨ ਕੇ ਸੱਚੇ। ਯਾਰੋ, ਬੱਚਿਆਂ ਦੀ ਵੀਡੀਓ ਅਕਸਰ ਦੇਖ ਕੇ ਨਾ ਮਨ ਖੁਸ਼ ਹੋ ਜਾਂਦਾ ਹੈ। ਆਹ ਸੋਸ਼ਲ ਮੀਡੀਆ ਤੇ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇੱਕ ਗਾਣਾ ਪੰਜਾਬੀ ਬਹੁਤ ਹੀ ਜ਼ਿਆਦਾ ਚੱਲਦਾ ਪਿਆ ਹੈ, ਕਾਲੀ ਐਕਟਿਵਾ, ਜਿਸ ਤੇ ਡਾਂਸ ਕਰਦੇ ਕੁੜੀਆਂ ਮੁੰਡੇ ਬਹੁਤ ਹੀ ਜ਼ਿਆਦਾ ਰੀਲਾਂ ਬਣਾਉਂਦੇ ਆ। ਪਰ ਅੱਜ ਆਪਾਂ ਤੁਹਾਡੇ ਨਾਲ ਆਹ ਜਿਹੜਾ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਨ ਜਾ ਰਹੇ ਹਾਂ ਨਾ, ਇਸ ਵਿੱਚ ਤੁਸੀਂ ਦੇਖੋਗੇ ਵੀ ਆਹ ਛੋਟੇ ਛੋਟੇ ਬੱਚੇ ਜਦੋਂ School ਤੋਂ ਆ ਰਹੇ ਸੀ ਨਾ, ਤਾਂ ਰਸਤੇ ਵਿੱਚ ਕਿਸੇ ਮੁੰਡੇ ਨੇ ਇਹਨਾਂ ਨੂੰ ਕਿਹਾ ਵੀ ਚਲੋ ਤੁਹਾਡੀ ਵੀਡੀਓ ਬਣਾਉਂਦੇ ਆ। ਤਾਂ ਦੇਖੋ ਫਿਰ ਆਹ ਛੋਟੇ ਛੋਟੇ ਬੱਚੇ ਕਿਵੇਂ ਨਾਲ ਗਾਣਾ ਗਾਉਂਦੇ ਪਏ ਆ ਕਾਲੀ ਐਕਟਿਵਾ ਤੇ ਨਾਲੇ ਫਿਰ ਨੱਚਦੇ ਪਏ ਆ। ਆਓ ਇਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਆ।
ਐਕਟਿਵਾ ਦਾ ਕਦੀ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ। ਫੜ ਕੇ ਮੈਨੂੰ ਗੇੜੇ ਮਾਰਦਾ ਮੁੰਡਾ ਬਿਨਾ ਤੂੰ ਚਿੜਦਾ ਨੀ ਮੇਰੇ ਪਿੰਡ ਦੇ, ਉਹ ਵੀ ਦੇਖਦਾ।
ਹਾਂਜੀ, ਜੇ ਇਹਨਾਂ ਬੱਚਿਆਂ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਹਨਾਂ ਬੱਚਿਆਂ ਦੇ ਲਈ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।